ਇੰਦਰਾ ਗਾਂਧੀ ਨੂੰ ਇੰਦਰਾ ਗਾਂਧੀ ਦੇ ਜਵਾਕ ਨਹੀਂ ਮਾੜਾ ਕਹਿੰਦੇ, ਬੱਚੇ ਨਹੀਂ ਮਾੜਾ ਕਹਿੰਦੇ। ਆਹ ਭਗਵੰਤ ਮਾਨ ਤੀ ਲਾ ਲਓ ਹੁਣ, ਇਹਨੂੰ ਇਹਦੇ ਭਗਤ ਕਹਿੰਦੇ ਨੇ ਸਾਡਾ ਭਗਵੰਤ ਮਾਨ ਜਿੰਦਾਬਾਦ ਆ, ਜਾ ਜਾ ਘਰ ਨਸ਼ਾ ਘਰ ਘਰ ਵਿਕ ਰਿਹਾ। ਵਿਜੇ ਸਿੰਗਲਾ ਜੀ, ਇਹਨਾਂ ਨੇ ਖੁਦ ਫੜੇ ਕਰਪਸ਼ਨ ਦੇ ਪਰਚੇ 'ਚ ਤੇ ਆਪ ਹੀ ਇਹਨਾਂ ਨੇ ਕਲੀਨ ਚਿੱਟ ਦੇਤੀ। ਆਪ ਫੜੇ, ਆਪ ਵੀਡੀਓ ਬਣਾਈ, ਅਸੀਂ ਜ਼ੀਰੋ ਟੋਲਰੈਂਸ ਕਰਾਂਗੇ, ਅਸੀਂ ਨਹੀਂ ਭ੍ਰਿਸ਼ਟਾਚਾਰ ਸਹਿਣ ਕਰਦੇ, ਮੈਂ ਖੁਦ ਪਰਚਾ ਦੇਖ ਕੇ ਸਾਰਾ ਕੁਝ। ਤੇ ਹੁਣ ਭਾਈ ਤੁਸੀਂ ਆਪਦਾ ਥੁੱਕ ਕਿਵੇਂ ਵਾਪਸ ਨਿਕਲੇ? ਅਸਲੀਅਤ ਹੁਣ ਉਹ ਕਿਉਂ ਬੰਦ ਕਰਾ ਰਹੇ ਨੇ? ਹੋਰ ਚੀਜ਼ਾਂ ਤੇ ਨਹੀਂ ਕੱਟ ਲਾਉਂਦੇ, ਇਹਨਾਂ ਦੀਆਂ 50 ਆਉਂਦੀਆਂ ਨੇ ਕਸ਼ਮੀਰ ਫਾਈਲ ਵਰਗੀਆਂ ਫਿਲਮਾਂ, ਇਹਨਾਂ ਨੇ ਕੀ ਕੁਛ ਬਣਾ ਕੇ ਆਪ ਐਮਰਜੈਂਸੀਆਂ ਉਹ ਬਣਾਤੀ ਹਨਾ, ਆਹ ਕੰਗਣਾ ਕੁੰਗਣਾ ਹੀ ਹੋਰ ਕਿੰਨੀਆਂ ਆਉਂਦੀਆਂ ਨੇ।
ਐਮਰਜੈਂਸੀ ਆਈ ਹੈ ਜਿਹਦੇ 'ਚ ਸਿੱਖਾਂ ਨੂੰ।
ਉਹਦਾ 5% ਦਿਖਾ ਦੇਣਾ ਵੀ ਕੀ ਕੁਛ ਸਾਡੇ ਨਾਲ ਹੋਇਆ, ਸਾਡੀਆਂ ਮਾਵਾਂ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਭਰਾਵਾਂ ਨਾਲ, ਸਾਡੇ ਦਮਾਲਾ ਬੰਨ੍ਹਦੇ ਬੱਚਿਆਂ ਨਾਲ, ਸਾਡੇ ਸਿਰ ਤੇ ਜਿਹਦੇ ਜਿਹਦੇ ਨਾਂ ਪਿੱਛੇ ਸਿੰਘ ਲੱਗਦਾ, ਉਹਨਾਂ ਨਾਲ ਕੀ ਕੁਛ ਹੋਇਆ, ਕੀ ਕੁਛ KPS Gill ਬੁੱਚੜ ਤੇ ਜਿਹੜੇ ਉਹਦੇ ਨਾਲ ਸਮੇਤ ਸ਼ੈਣੀ ਹੈਗਾ ਤੇ ਜਿਹੜੇ ਹੋਰ ਨੇ ਕਰਿਆ। ਮੇਰੇ ਨਾਲ ਉਹਨਾਂ ਦੀ ਗੱਲ ਵੀ ਹੋ ਗਈ, ਮੈਂ ਉਹਨਾਂ ਨੂੰ ਲਾਈਵ ਵੀ ਲੈ ਕੇ ਆਇਆ ਕਿ ਆਪਾਂ ਹਰੇਕ ਨਸ਼ੇ ਦੇ ਮੁੱਦੇ ਤੇ ਬੋਲਦੇ ਨਾ, ਉਹਨੂੰ ਵੀ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ। ਉਹਨੇ ਚੜ੍ਹਦੀ ਕਲਾ ਪੁੱਤ ਮਰਿਆ ਪਿਆ ਹੋਵੇ, ਲੋਕ ਬੈਣ ਪਾਉਣ ਲੱਗ, ਪਿੱਟਣ ਲੱਗ ਜਾਂਦੇ ਨੇ। ਉਹਨੇ ਅਰਦਾਸ ਕਰੀ ਵੀ ਮੇਰਾ ਪੁੱਤ ਰੱਬਾ ਤੇਰੀ ਚੀਜ਼ ਸੀ ਤੂੰ ਲੈ ਗਿਆ। ਉਹ ਬੰਦਾ ਘੈਂਟ ਬੰਦਾ ਸੀ, ਬਾਣੀ ਨਾਲ ਲੜ ਲੱਗਿਆ ਹੋਇਆ ਸੀ। ਉਹਨੂੰ ਦਬਾਉਣ ਲਈ ਹੁਣ ਮੇਰੀ ਗੱਲ ਵੀ ਹੋਈ ਹੈ, ਉਹ ਇਹ ਸ਼ਰੇਆਮ ਤਾਂ ਨਹੀਂ ਕਹੀ ਇਹ ਗੱਲ, ਲੋਕਾਂ ਨੂੰ ਮੈਸੇਜ ਦਿੱਤਾ, ਗੱਲ ਕਰ ਅੰਦਰ ਖਾਤੇ ਤੋਂ ਦੱਸ ਰਿਹਾ ਵੀ ਉਹਨੂੰ ਪ੍ਰੈਸ਼ਰਾਈਜ਼ ਕਰਾਇਆ ਜਾ ਰਿਹਾ ਵੀ ਤੂੰ ਕਿਉਂ ਵੀਡੀਓ ਪਾਈ ਐ, ਤੈਨੂੰ ਅਸੀਂ ਉਹਦੇ 2 ਸਾਲ ਰਿਟਾਇਰਮੈਂਟ ਹੋਣ ਵਾਸਤੇ ਰਹਿ ਗਏ, ਵੀ ਤੇਰੀ ਅਸੀਂ ਰਿਟਾਇਰਮੈਂਟ, ਤੂੰ ਵੀਡੀਓ ਨਾ ਪਾ, ਤੂੰ ਬੋਲਣਾ। ਮੈਂ ਬੋਰਡ ਬਣਵਾ ਕੇ ਲਵਾਉਂਗਾ ਆਪਦੇ ਘਰੇ ਸੁਨਹਿਰੀ ਅੱਖਰਾਂ 'ਚ, ਉਦਘਾਟਨ ਕਰਵਾਉਂਗਾ, ਸੱਦੂੰਗਾ ਬੰਦਿਆਂ ਨੂੰ ਵੀ ਮੇਰਾ ਉਦਘਾਟਨ ਕਰੋ। ਇਹਨਾਂ ਨੂੰ ਪਹਿਲ ਹੈ, ਇਹ ਕਹਿੰਦੇ ਨਾ ਅਸੀਂ ਆਹ ਕੰਮ ਕਰਤਾ, ਸੜਕ ਬਣਾਤੀ, ਅਸੀਂ ਆਹ ਟੱਟੀਆਂ ਬਣਾਤੀਆਂ, ਫਲੱਸ਼ਾਂ ਬਣਾਤੀਆਂ, ਅਸੀਂ ਰੰਗ ਮਾਰਤਾ, ਪੁਰਾਣੇ ਇੱਥੇ ਉੱਲੂ ਕਹਿੰਦੇ ਸੀ, ਅਸੀਂ ਆਹ ਕਰਤਾ ਸੀ ਇੰਨਾ ਰੁਪਈਆ। ਮੈਂ ਵੀ ਕਿਹਾ ਵੀ ਤੁਸੀਂ ਕਰਿਆ ਹੀ 7 ਪਰਚੇ ਪਾਏ ਨੇ ਝੂਠੇ। ਮੇਰੇ ਘਰੇ ਆਏ 3 ਗੱਡੀਆਂ ਲੈ ਕੇ, ਕਮ ਸੇ ਕਮ ਡਾਲਾ ਲੈ ਕੇ ਵੱਡਾ 40 ਕੁ ਬੰਦੇ ਦੇ ਕਰੀਬ ਇਹ ਘਰੇ ਆਏ। ਘਰੇ ਆ ਕੇ ਇਹਨਾਂ ਨੇ ਘਰ ਦੀਆਂ ਕੰਧਾਂ ਟੱਪੀਆਂ, ਕਿਉਂਕਿ ਗੇਟ ਨਹੀਂ ਖੋਲ੍ਹਿਆ। ਇੱਧਰੋਂ ਇੱਕ ਚੇਅਰਮੈਨ ਆ ਆਮ ਆਦਮੀ ਪਾਰਟੀ ਦਾ, ਉਹਦਾ ਟੱਪੇ ਤੇ ਪਿੱਛੇ ਇੱਕ ਘਰ ਆ ਸਾਡੇ ਵਿਚਾਰਿਆਂ ਦਾ, ਉਹਨਾਂ ਦੀਆਂ ਧੱਕੇ ਨਾਲ ਬਾਹਰ ਖੜਾ ਕੇ ਉੱਤੋਂ ਕੰਧਾਂ ਟੱਪ ਕੇ ਸਾਡੇ ਘਰੇ ਆਏ। ਕੋਈ ਨਾ ਲੇਡੀਜ਼ ਪੁਲਿਸ ਨਹੀਂ। ਸਾਨੂੰ ਚੁੱਪ ਕਰਾਉਣ ਦੇ ਵਾਸਤੇ ਸਾਨੂੰ ਪਰਚੇ ਤੇ ਪਰਚਾ ਪਾ ਰਹੇ ਨੇ ਆਪ ਇਹ। ਉਦੋਂ ਬਾਅਦ ਇਹਨਾਂ ਨੇ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰਿਆ, ਦਿਖਾਵਾ। ਫਿਰ ਉਹ ਪਤਾ ਕੀ ਕਰਦੇ ਨੇ, ਅਗਲੇ ਦੇ ਪਰਿਵਾਰ ਨੂੰ ਡਰਾ ਲੈਂਦੇ ਨੇ, ਮਿੰਟੋ ਮਿੰਟ ਭਾਜੜ ਵਧਾਇਆ ਕਦੇ ਭੇਡਾਂ ਚਮਚੇ ਜਿਹੜੇ ਵੀ ਸਾਡੀ ਬਦਨਾਮੀ ਨਾ ਹੋਵੇ, ਵੱਡੇ ਇੰਟੈਲੀਜੈਂਸੀ ਉੱਥੇ ਪਹੁੰਚ ਜਾਂਦੇ ਨੇ ਵੀ ਚੱਕ ਕੇ ਸੰਸਕਾਰ ਦਿਓ, ਬਸ ਸੰਸਕਾਰ ਦਿਓ, ਸਾਇਲੈਂਟ ਅਟੈਕ ਦਾ ਨਾਂ ਜਾਂ ਕਹਿ ਦੇਣਗੇ ਫਾਹਾ ਲੈ ਗਿਆ। ਵੀ ਯਾਰ ਫਿਰ ਆਪਦੇ ਮਰਨਗੇ ਤੁਹਾਨੂੰ ਫਿਰ ਉੱਦੇ ਪਤਾ ਲੱਗੂ। ਆਪਾਂ ਕਹਿੰਦੇ ਨਹੀਂ ਵੈਸੇ ਕਿਸੇ ਦਾ ਪੁੱਤ ਨਾ ਮਰੇ, ਮੈਂ ਨਹੀਂ ਕਹਿੰਦਾ ਕੋਈ ਕਿੱਡਾ ਹੀ ਪਾਪੀ ਹੈ, ਕਿਸੇ ਦਾ ਪੁੱਤ ਨਾ ਮਰੇ ਯਾਰ, ਪਰ ਜਿੱਦੇ ਤੁਹਾਡੇ ਆਪਦੇ ਮਰਨਗੇ ਫੇਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਲਗਾਤਾਰ ਪੰਜਾਬ ਸਰਕਾਰ ਦਾਅਵੇ ਕਰਦੀ ਆ ਕਿ ਅਸੀਂ ਲੋਕਾਂ ਦੀ ਭਲਾਈ ਦੇ ਕੰਮ ਕਰਦੇ ਆ, ਪਰ ਕਿਤੇ ਨਾ ਕਿਤੇ ਸਰਕਾਰ ਉਹਨਾਂ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦੀ ਆ ਜੋ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਦੀ ਇੱਕ ਘਟਨਾ ਹੋਈ ਆ ਮਾਨਸਾ ਦੇ ਵਿੱਚ, ਪਰਵਿੰਦਰ ਝੋਟਾ ਦੇ ਪਿਤਾ ਤੇ ਸਰਕਾਰ ਵੱਲੋਂ ਪਰਚਾ ਪਾਇਆ ਗਿਆ। ਗੱਲਬਾਤ ਕਰਾਂਗੇ ਸਾਰੇ ਮੁੱਦੇ ਤੇ। ਗੱਲਬਾਤ ਲਈ ਸਾਡੇ ਨਾਲ ਮੌਜੂਦ ਆ ਬਾਈ। ਬਾਈ, ਕੀ ਪਰਚਾ ਪਾਇਆ, ਕਿੰਨਾ ਕਾਰਨਾਂ ਕਰਕੇ?
ਪਹਿਲਾਂ ਤਾਂ ਸਾਰੇ ਸਾਡਾ ਚੈਨਲ Sach Da Suneha ਦੇਖ ਰਹੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ ਜੀ। ਪਰਚਾ ਵੀਰੇ ਆਏ ਸੀ ਜਦੋਂ ਇਹਨਾਂ ਨੇ ਮੈਨੂੰ ਘਰੋਂ ਚੱਕਿਆ ਸੀ ਅੱਜ ਤੋਂ 2 ਸਾਲ ਪਹਿਲਾਂ, ਜਦੋਂ ਵੱਡਾ ਧਰਨਾ ਲੱਗਿਆ ਸੀ, ਲੋਕਾਂ ਦਾ ਰੋਸ ਉਮੜ ਕੇ ਆਇਆ ਸੀ, ਲੋਕ ਹੜ੍ਹਾਂ ਦੇ ਰੂਪ ਚ ਆ ਗਏ ਸੀ ਮਾਨਸਾ ਹਨਾ।
ਜੀ।
ਉਦੋਂ ਇਹਨਾਂ ਨੇ ਮੇਰੇ ਘਰੇ ਆਏ, 3 ਗੱਡੀਆਂ ਲੈ ਕੇ, ਕਮ ਸੇ ਕਮ ਡਾਲਾ ਲੈ ਕੇ ਵੱਡਾ 40 ਕੁ ਬੰਦੇ ਦੇ ਕਰੀਬ ਇਹ ਘਰੇ ਆਏ। ਘਰੇ ਆ ਕੇ ਇਹਨਾਂ ਨੇ ਘਰ ਦੀਆਂ ਕੰਧਾਂ ਟੱਪੀਆਂ, ਕਿਉਂਕਿ ਗੇਟ ਨਹੀਂ ਖੋਲ੍ਹਿਆ। ਇੱਧਰੋਂ ਇੱਕ ਚੇਅਰਮੈਨ ਆ ਆਮ ਆਦਮੀ ਪਾਰਟੀ ਦਾ, ਉਹਦਾ ਟੱਪੇ ਦੇ ਪਿੱਛੇ ਇੱਕ ਘਰ ਆ ਸਾਡੇ ਵਿਚਾਰਿਆਂ ਦਾ, ਉਹਨਾਂ ਦੀਆਂ ਧੱਕੇ ਨਾਲ ਬਾਹਰ ਖੜਾ ਕੇ ਉੱਤੋਂ ਕੰਧਾਂ ਟੱਪ ਕੇ ਸਾਡੇ ਘਰੇ ਆਏ। ਕੋਈ ਨਾ ਲੇਡੀਜ਼ ਪੁਲਿਸ ਨਹੀਂ ਆ ਕੇ ਇਹਨਾਂ ਨੇ ਪਹਿਲਾਂ ਬਾਹਰ 'ਚ ਵੀ ਲੱਤਾਂ ਮਾਰੀਆਂ, ਪੂਰਾ ਜੁਸ ਕੇ ਉਹ ਸਾਰੇ ਲੋਕਾਂ ਨੇ ਦੇਖੀ ਹੈ। ਉਹਦੇ ਵਿੱਚ ਮੇਰੇ ਝੂਠਾ ਪਰਚਾ ਸੀ, ਕੋਈ ਸੱਚਾ ਪਰਚਾ ਵੀ ਨਹੀਂ ਸੀ ਉਦੋਂ।
ਜੀ।
ਉਹਦੇ ਵਿੱਚ ਧਰਨਾ ਲੱਗਿਆ, ਧਰਨਾ ਲੱਗਿਆ ਤਾਂ ਇਹਨਾਂ ਨੇ ਅਸੀਂ ਰਿੱਟ ਵੀ ਪਾਈ, ਉਹ ਰਿੱਟ ਕਿਸੇ ਕਾਰਨ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵਕੀਲ ਡਾਕਟਰ ਹਨਾ, ਉਹ ਰਿੱਟ ਅੱਗੇ ਸਿਰੇ ਨਹੀਂ ਗਈ, ਜਾਣੀ ਕਿ ਟਾਈਮ ਲੰਘ ਗਿਆ।
ਜੀ।
ਫਿਰ ਅਸੀਂ ਹਿਊਮਨ ਰਾਈਟਸ ਥਰੂ ਪਾਈ, ਹਿਊਮਨ ਰਾਈਟਸ ਥਰੂ ਨੂੰ ਚਿੱਠੀ ਚੁੱਠੀ ਆਈ ਤਾਂ ਇਹਨਾਂ ਨੇ ਇੱਕ ਪਰਚਾ ਕੱਟ ਕੇ ਰੱਖ ਲਿਆ ਉਸੇ ਦਿਨ ਦਾ ਮੇਰੇ ਤੇ, ਤੇ ਸਰਦਾਰ ਗੁਰਸੇਵਕ ਸਿੰਘ ਜਵਾਹਰਕੇ ਜੋ ਸਰਦਾਰ ਸਰਬਜੀਤ ਸਿੰਘ ਖਾਲਸਾ ਨਾਲ ਹੁੰਦਾ ਨੇ ਜਵਾਹਰਕਿਆਂ ਵਾਲੇ, ਦੋਨ ਮੇਰੇ ਭਾਪੇ ਤੇ ਤੇ ਮੇਰੇ ਤੇ ਪਰਚਾ, ਮੇਰੇ ਫਾਦਰ ਸਾਹਿਬ ਤੇ ਤੇ ਉਹਤੇ ਸੇਵਕ ਸਿੰਘ ਦੇ ਪਰਚਾ ਪਾਤਾ, ਇੱਕ ਅਲੱਗ FIR, ਇੱਕ ਅਲੱਗ ਪਰਚਾ। ਵੀ ਜਦੋਂ ਅਸੀਂ ਇਹਨਾਂ ਦੇ ਘਰੇ ਗਏ ਤਾਂ ਇਹਦੇ ਫਾਦਰ ਸਾਹਿਬ ਨੇ ਸਾਡੀ ਡਿਊਟੀ 'ਚ ਖਲਲ ਪਾਇਆ ਵੀ ਇੱਕ ਬਜ਼ੁਰਗ ਬੰਦਾ 70 ਸਾਲ ਦਾ, ਤੁਸੀਂ 40 ਬੰਦੇ, ਤੁਹਾਡੇ ਨੂੰ ਕੀ ਰੋਕ ਲੂ ਉਹ?
ਜੀ।
ਬਾਕੀ ਇਹਨਾਂ ਨੇ ਧੱਕੇ ਮਾਰੇ ਨੇ। ਮੇਰੇ ਬੱਚੇ ਆ, ਤੁਸੀਂ ਦੇਖੀ ਆ ਉਹ ਵੀਡੀਓ, ਮੈਨੂੰ ਬਾਰੀ ਬਾਰੀ ਦੱਸਣ ਦੀ ਲੋੜ ਨਹੀਂ ਵੀ ਯਾਰ ਇਹ ਕਿਸ ਹੱਦ ਤੱਕ ਗਿਰ ਗਏ। ਰਿਟਾਇਰ ਫੌਜੀ ਆ, ਸਾਰੀ ਉਮਰ ਉਹਦੇ ਗੱਲ ਕਰ, ਚਲੋ ਆਪਾਂ ਕੋਈ ਡਰਦੇ ਨਹੀਂ, ਕੋਈ ਆਪਾਂ ਇਹ ਸ਼ੋਸ਼ੇਬਾਜ਼ੀ ਵੀ ਨਹੀਂ ਕਰਦੇ। ਗੱਲ ਕਰ ਆਪਾਂ ਨੂੰ ਲੋਕਾਂ ਨੂੰ ਦੱਸਣ ਦਾ ਫਰਜ਼ ਤਾਂ ਵੀ ਆ ਵੀ ਅਸੀਂ ਲੋਕਾਂ ਖਾਤਰ ਲੜੇ, ਨਸ਼ੇ ਦੇ ਵਿਰੁੱਧ ਲੜੇ, ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਲੜੇ, ਨਸ਼ਾ ਵਿਕਾਉਣ ਵਾਲਿਆਂ ਦੇ ਵਿਰੁੱਧ ਲੜੇ, ਸਾਰੇ ਸਮਾਜ ਦੇ ਜਿਹੜੇ ਗਲਤ ਅਨਸਰ ਨੇ ਉਹਨਾਂ ਵਿਰੁੱਧ ਲੜੇ। ਤਾਂ ਇਹਨਾਂ ਨੇ ਇਵਜ਼ 'ਚ ਸਾਨੂੰ ਚੁੱਪ ਕਰਾਉਣ ਦੇ ਵਾਸਤੇ ਸਾਨੂੰ ਪਰਚੇ ਤੇ ਪਰਚਾ ਪਾ ਰਹੇ ਨੇ ਆਪ ਇਹ। ਉਦੋਂ ਬਾਅਦ ਇਹਨਾਂ ਨੇ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰਿਆ, ਦਿਖਾਵਾ ਡਰਾਮਾ ਕਹਾਂਗੇ ਆਪਾਂ ਤਾਂ, ਡਰਾਮਾ ਹੀ ਕਰਿਆ ਸੀ। ਤੇ ਫਿਰ ਹੁਣ ਤੁਸੀਂ ਸਾਡੇ ਜੋ ਅਸੀਂ ਨਸ਼ੇ ਵਿਰੁੱਧ ਲੜਨਾ, ਸਾਡੇ ਤੁਸੀਂ ਪਰਚੇ ਪਾਤੇ।
ਹੁਣ ਕਿਵੇਂ ਦੇਖਦੇ ਹੋ, ਸਰਕਾਰ ਕਹਿੰਦੀ ਸੀ ਕਿ ਅਸੀਂ ਨਸ਼ਾ ਬੰਦ ਹੋ ਜੂ 31 ਮਈ ਤੱਕ, ਪਰ ਹੁਣ ਕੱਲ ਵੀ ਇੱਕ ਵੀਡੀਓ ਵਾਇਰਲ ਹੋਈ ਹੈ ਜਿੱਥੇ ਇੱਕ ਪਿਤਾ ਮੁੰਡੇ ਦਾ ਹੈਗਾ ਗਾ ਪੁਲਿਸ ਵਿੱਚ, ਉਹ ਅਰਦਾਸ ਕਰ ਰਿਹਾ, ਉਸਦਾ ਪੁੱਤਰ 12 ਸਾਲ ਬਾਅਦ ਆਇਆ ਤੇ ਨਸ਼ਾ ਕਰਕੇ ਮਰ ਗਿਆ।
ਤੁਹਾਨੂੰ ਮੈਂ ਸਾਰੀ ਗੱਲ ਸੁਣਾਉਣਾ। ਸਰਦਾਰ ਨਰਿੰਦਰ ਸਿੰਘ ਬੈਂਸ ਉਹਨਾਂ ਦਾ ਨਾਂ ਆ, ਉਹ ਸਾਡੇ ਮਾਨਸਾ ਵੀ ਰਹੇ ਨੇ, ਹੁਣ ਵੀ ਉਹ ਬਤੌਰ ASI duty ਕਰ ਰਹੇ ਨੇ। ਘਰ ਵਾਲੀ ਉਹਨਾਂ ਦੇ 3 ਵਾਰ ਸਰਪੰਚ ਬਣੇ ਨੇ ਸਰਬਸੰਮਤੀ ਨਾਲ। ਸੋਚੇਗਾ ਬਹੁਤ ਚੰਗੇ ਨੇ ਵੀ ਉਹ ਇਮਾਨਦਾਰ ਬੰਦਾ, ਗੁਰਸਿੱਖ ਬੰਦਾ। 2002 ਤੋਂ ਉਹਨਾਂ ਨੇ ਬਾਬੇ ਨੇ ਅੰਮ੍ਰਿਤ ਛਕਿਆ ਹੋਇਆ। ਆਪਦੇ ਬੱਚਿਆਂ ਨੂੰ ਵੀ ਉਹਨਾਂ ਨੇ ਚੂਲਾ ਸਿਖਾਇਆ ਸੀ। ਆਪਾਂ ਕਹਿ ਦੇਣਾ ਵੀ ਪੁਲਿਸ ਵਾਲੇ, ਉਹ ਬਹੁਤ ਚੰਗਾ ਬੰਦਾ। ਮੇਰੇ ਨਾਲ ਉਹਨਾਂ ਦੀ ਗੱਲ ਵੀ ਹੋ ਗਈ, ਮੈਂ ਉਹਨਾਂ ਨੂੰ ਲਾਈਵ ਵੀ ਲੈ ਕੇ ਆਇਆ ਕਿ ਆਪਾਂ ਹਰੇਕ ਨਸ਼ੇ ਦੇ ਮੁੱਦੇ ਤੇ ਬੋਲਦੇ ਨਾ। ਉਹਨੂੰ ਵੀ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ। ਉਹਨੇ ਚੜ੍ਹਦੀ ਕਲਾ, ਪੁੱਤ ਮਰਿਆ ਪਿਆ ਹੋਵੇ, ਲੋਕ ਬੈਣ ਪਾਉਣ ਲੱਗ, ਪਿੱਟਣ ਲੱਗ ਜਾਂਦੇ ਨੇ। ਉਹਨੇ ਅਰਦਾਸ ਕਰੀ ਵੀ ਮੇਰਾ ਪੁੱਤ ਰੱਬਾ ਤੇਰੀ ਚੀਜ਼ ਸੀ, ਤੂੰ ਲੈ ਗਿਆ, ਵੀ ਭਾਣਾ ਹਨਾ ਤੂੰ ਹੀ ਦਿੱਤਾ, ਤੂੰ ਹੀ ਲੈ ਕੇ ਜਾਣਾ, ਵੀ ਦੋਸ਼ ਵੀ ਕਿਸੇ ਨੂੰ ਨਹੀਂ, ਕਿਉਂ ਦਈਏ ਦੋਸ਼। ਉਹਨੇ ਅਰਦਾਸ ਕਰੀ, ਉਹਨੇ ਮੈਸੇਜ ਦਿੱਤਾ ਲੋਕਾਂ ਨੂੰ ਚੜ੍ਹਦੀ ਕਲਾ ਦਾ, ਤੇ ਉਹਨੇ ਸਰਕਾਰਾਂ ਦਾ ਪੋਲ ਖੋਲੀ ਵੀ ਸਰਕਾਰਾਂ ਕਹਿ ਰਹੀਆਂ ਨਸ਼ਾ ਅਸੀਂ ਬੰਦ ਕਰਾਤਾ, ਵੀ ਆਹ ਪਿਆ ਮੇਰਾ ਮੁੰਡਾ ਸ਼ਰੇਆਮ। ਇੱਕ ਐਡਾ ਵੱਡਾ ਬੰਦਾ ਹੁੰਦਾ ਨਾ ਤੇ ਨਹੀਂ ਬਾਹਲਾ ਕਿਸੇ ਦਾ ਮਾੜਾ ਜਿਹਾ ਸੌਖੇ ਬੰਦੇ ਦਾ ਪੁੱਤ ਮਰ ਜਿਓ ਸਾਂ ਮੈਨੂੰ ਕਹਿੰਦੇ ਯਾਰ ਸਾਡੀ ਬੇਇੱਜ਼ਤੀ ਹੋ, ਬਦਨਾਮੀ ਹੋਊ। ਉਹ ਬੰਦਾ ਘੈਂਟ ਬੰਦਾ ਸੀ, ਬਾਣੀ ਨਾਲ ਲੜ ਲੱਗਿਆ ਹੋਇਆ ਸੀ। ਉਹਨੂੰ ਦਬਾਉਣ ਲਈ ਹੁਣ ਮੇਰੀ ਗੱਲ ਵੀ ਹੋਈ ਹੈ, ਉਹ ਸ਼ਰੇਆਮ ਤਾਂ ਨਹੀਂ ਕਹੀ ਇਹ ਗੱਲ, ਲੋਕਾਂ ਨੂੰ ਮੈਸੇਜ ਦਿੱਤਾ, ਗੱਲ ਕਰ ਅੰਦਰ ਖਾਤੇ ਤੋਂ ਦੱਸ ਰਿਹਾ ਵੀ ਉਹਨੂੰ ਪ੍ਰੈਸ਼ਰਾਈਜ਼ ਕਰਾਇਆ ਜਾ ਰਿਹਾ ਵੀ ਤੂੰ ਕਿਉਂ ਵੀਡੀਓ ਪਾਈ ਆ, ਤੈਨੂੰ ਅਸੀਂ ਉਹਦੇ 2 ਸਾਲ ਰਿਟਾਇਰਮੈਂਟ ਹੋਣ ਵਾਸਤੇ ਰਹਿ ਗਏ, ਵੀ ਤੇਰੀ ਅਸੀਂ ਰਿਟਾਇਰਮੈਂਟ, ਤੂੰ ਵੀਡੀਓ ਨਾ ਪਾ, ਤੂੰ ਬੋਲਣਾ ਵੀ ਸਰਕਾਰ। ਮੈਂ ਉਹ ਨਹੀਂ, ਉਹ ਸੜਕ ਲਾਸ਼ ਲੈ ਕੇ ਸੜਕ ਤੇ ਬਹਿੰਦਾ ਉਹ ਵਿਚਾਰਾ, ਇੰਨਾ ਘੈਂਟ ਬੰਦਾ। ਉਹਨੇ ਆਪਦੇ ਪਿੰਡ 'ਚ ਵੀ ਨਸ਼ੇ ਵਿਰੁੱਧ ਬਹੁਤ ਮਤੇ ਪਾਏ ਸੀ ਕਿ ਨਸ਼ਾ ਵੇਚਣ ਵਾਲਾ ਦਾ ਮੁੰਡਾ ਹੀ ਪੱਟ ਲਿਆ। 12 ਸਾਲਾਂ ਬਾਅਦ ਇਟਲੀ ਤੋਂ ਆਇਆ ਬਾਹਰ, ਕਹਿੰਦੇ ਜਰਮਨ 'ਚ ਉਹਨੇ ਨਸ਼ਾ ਨਹੀਂ ਹੱਥ ਵੀ ਲਾਇਆ, ਇੱਥੇ ਆਉਣ ਸਰ ਲੈ ਹਨਾ ਗੰਦ ਕੀ ਪਤਾ ਕੀ ਮਿਲਦਾ। ਮੈਂ ਬਾਈ ਸਾਡੇ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਕਰਦੇ ਆ ਵੀ ਇਹ ਵੇਚਣੋਂ ਨਹੀਂ ਹਟਦੇ, ਇਹ ਸਰਕਾਰਾਂ ਹੀ ਬਕਿਆਉਂਦੀਆਂ ਚਿੱਟਾ, ਊਂ ਨਹੀਂ ਵਿਕਦਾ, ਇਹ ਸਰਕਾਰਾਂ ਹੀ ਚਿੱਟਾ ਬਕਿਆਉਂਦੀਆਂ ਤੇ ਇਹਨਾਂ ਦੀ ਡਿਊਟੀ ਹੈ ਇਹਨਾਂ ਨੂੰ ਰੋਕਣ ਦੀ, ਉਹ ਇਹਨੂੰ ਰੋਕ ਨਹੀਂ ਰਹੇ, ਉਹ ਪੈਸੇ ਲੈ ਕੇ ਟਪਾ ਰਹੇ ਨੇ ਵੀ ਲੰਘ ਜਾਓ ਲੰਘ ਜਾਓ, ਜਾਂ ਆਪ ਹੀ ਬਕਿਆ ਰਹੇ ਨੇ ਜ਼ਿਆਦਾਤਰ CI staff ਦਾ,
ਕਿਤੇ ਨਾ ਕਿਤੇ ਸਰਕਾਰਾਂ ਦਾ ਯੋਗਦਾਨ,
ਸਰਕਾਰਾਂ ਦੇ ਤੇ ਵੱਡੇ ਪੁਲਿਸ ਮੁਲਾਜ਼ਮਾਂ ਦਾ ਪੂਰਾ ਹੱਥ ਹੈ, ਇਹ 'ਚ ਕੋਈ ਸ਼ੱਕ ਨਹੀਂ। ਤਾਂ ਮੈਂ ਮੇਰੇ ਭਰਾਵਾਂ ਨੂੰ ਕਹਿਣਾ ਜਿਹੜੇ ਕਰਦੇ ਨੇ, ਭਾਈ ਤੁਸੀਂ ਇਹਦਾ ਇੰਜੈਕਸ਼ਨ ਨਾ ਲਾਓ, ਹੋਰ ਜੇ ਤੁਹਾਡਾ ਨਹੀਂ ਸਰਦਾ ਤੁਸੀਂ ਗਰਾਊਂਡ ਦਾ ਨਸ਼ਾ ਲਾ ਲਓ, ਦੁੱਧ ਘਿਓ ਦਾ ਨਸ਼ਾ ਲਾ ਲਓ, ਕਿਤਾਬਾਂ ਪੜ੍ਹਨ ਦਾ ਨਸ਼ਾ ਲਾ ਲਓ। ਜੇ ਤੁਸੀਂ ਨਹੀਂ ਸਰਦਾ ਬਾਈ ਯਾਰ ਮੈਂ ਉਹ ਕਹਿਣਾ ਨਹੀਂ ਚਾਹੁੰਦਾ, ਰਗੜਾ ਲਾ ਕੇ ਪੀ ਲਓ, ਤੁਹਾਡੀ ਤੋੜ ਮੁੱਕ। ਜੇ ਨਹੀਂ ਸਰਦਾ ਫੀਮ ਭੁੱਕੀ ਖਾ ਲਓ, ਇੱਕ ਦੋ ਦਿਨ ਔਖੇ ਹੋਵੋਗੇ, ਬਾਈ ਬਣ ਕੇ ਹੱਥ ਬੰਨ ਕੇ ਬੇਇੱਜ਼ਤੀ ਆ, ਨਹੀਂ ਤੁਸੀਂ ਤਾਂ ਮਰ ਜਾਂਦੇ ਹੋ ਯਾਰ। ਤੁਹਾਨੂੰ ਪਤਾ ਵੀ ਇਸ ਚੀਜ਼ ਨਾਲ ਆਪਾਂ ਮਰਨਾ, ਕਿਉਂ ਤੁਸੀਂ ਆਪਦੀਆਂ ਨਾੜਾਂ 'ਚ ਆਪ ਜ਼ਹਿਰ ਭਰ ਰਹੇ ਹੋ ਪੈਸੇ ਦੇ ਕੇ। ਜਿਹੜੇ ਵੇਚਦੇ ਨੇ ਆਪਾਂ ਨੂੰ ਕੁਛ ਤੇਰੀ ਆਈਡੀ ਤੇ ਲੋਕ ਗਲਤ ਕਮੈਂਟ ਕਰਦੇ ਨੇ, ਪਤਾ ਨਹੀਂ ਉਹ ਨਹੀਂ ਕਰਦੇ 1-2%, ਉਹ ਭੇਡਾਂ ਵੀ ਨਹੀਂ ਹੈਗੀਆਂ, ਭੇਡਾਂ ਨਹੀਂ ਹੈ ਨਾ ਉਹ, ਮੈਂ ਕਹਿੰਦਾ ਭੇਡਾਂ ਨੇ ਉਹ, ਪਤਾ ਕੌਣ ਨੇ? ਨਸ਼ਾ ਵੇਚਣ ਵਾਲੇ ਨੇ, ਜੇ ਨਸ਼ਾ ਵੇਚਦੇ ਨੇ ਖੁਦ। ਨਹੀਂ ਆਪਾਂ ਤਾਂ ਨਸ਼ੇ ਵਿਰੁੱਧ ਬੋਲਦੇ ਆ, ਕਿਸੇ ਆਮ ਵਿਰੁੱਧ ਨਹੀਂ ਬੋਲਦੇ। ਜੇ ਕਿਸੇ ਨੂੰ ਦਿੱਕਤ ਹੋਈ ਮੈਨੂੰ ਫੋਨ ਕਰ ਲਿਓ, ਮੇਰੇ ਨਾਲ ਗੱਲ ਕਰ ਲਓ। ਸ਼ਰੇਆਮ ਨਸ਼ਾ ਉਹ 1-2% ਮੈਂ ਦੇਖਦਾ ਉਹਨਾਂ ਨੇ ਪਤਾ ਨਹੀਂ ਕੋਈ ਤੇਰੇ ਨਾਲ ਲਾਗ ਡਾਟਾ, ਪਤਾ ਨਹੀਂ ਆਪਾਂ ਨੂੰ ਸਿੱਖ ਦੇਖ ਕੇ ਹਨਾ, ਫਿਰ ਆਪਾਂ ਉਹ ਗਲਤ ਬੋਲਦੇ ਨੇ, ਉਹਨਾਂ ਨੂੰ ਕੀ ਪਤਾ ਵੀ ਆਪਾਂ ਜਾਣਦੇ ਨਹੀਂ। ਜਦੋਂ ਆਪਾਂ ਨੂੰ ਨਾ ਨੰਬਰ ਲਾ ਲਓ, ਪਤਾ ਕਰ ਲਓ ਵੀ ਆਪਾਂ ਕੀ ਹੈ ਕੀ ਨਹੀਂ ਹੈ, ਕਿ ਨਸ਼ੇ ਵਿਰੁੱਧ ਲੜ ਰਹੇ ਹਾਂ। ਸੋ ਉਹਨੂੰ ਬੇਨਤੀ ਆ ਭਾਈ ਐਵੇਂ ਨਾ ਉਹ ਕਰਿਆ ਕਰੋ, ਜਾਂ ਜੇ ਹਿੰਮਤ ਆ ਆਪਦਾ ਐਡਰੈਸ ਪਤਾ ਲਿਖ ਕੇ ਬੋਲੋ, ਫਿਰ ਤੁਹਾਨੂੰ ਦੱਸਾਂਗੇ।
ਝੋਟੇ, ਸਰਕਾਰ ਕਹਿੰਦੀ ਸੀ 31 ਮਈ ਤੋਂ ਬਾਅਦ ਨਸ਼ਾ ਬੰਦ ਹੋ ਜਾਊਗਾ, ਹੁਣ ਮੌਤਾਂ ਹੋ ਰਹੀਆਂ ਲਗਾਤਾਰ।
ਹਾਂ,
ਮਾਨਸੇ ਵਿੱਚ ਕੀ ਮਾਹੌਲ ਆ?
31 ਮਈ ਤੋਂ ਬਾਅਦ 14 ਮੌਤਾਂ ਹੋ ਗਈਆਂ ਸਾਡੇ ਮਾਨਸਾ ਮਾਨਸਾ ਜ਼ਿਲ੍ਹੇ 'ਚ।
14 ਮੌਤਾਂ 31 ਮਈ ਤੋਂ ਬਾਅਦ।
ਮੇਰੇ ਫੋਟੋਆਂ ਪਾਤੀਆਂ ਥੋੜੇ ਦਿਨ ਪਹਿਲਾਂ, ਪਿੰਡ ਚਾਰ ਤਾਂ ਜਟਾਣੇ ਮਰ ਗਏ ਮੁੰਡੇ ਅੱਗੜ ਪਿੱਛੜ, ਠੀਕ ਹੈ, 6-7 ਸਾਡੇ ਮਾਨਸਾ ਮਰ ਗਏ, ਦੋ ਤਿੰਨ ਉਰਾਂ ਪਰਾਂ ਕੋਈ ਭੀਖੀ ਬਾਹਲਿਆਂ ਦਾ ਪਤਾ ਨਹੀਂ ਲੱਗਦਾ। ਇੱਕ ਅੱਜ ਹੋਰ ਛੱਡ, ਅੱਜ ਦੱਸਦਾ ਨੂੰ, ਅੱਜ ਦੀ ਜਿਹੜੀ ਖਬਰ ਆਈ ਹੈ, ਕੱਲ ਉਹ ਬਾਬੇ ਦਾ ਪੁੱਤ ਮਰ ਗਿਆ, ਇੱਕ ਦੀ ਅਖਬਾਰ 'ਚ ਆ ਰੱਖੀ ਹੈ। ਇੱਕ ਤਾਂ ਅੱਜ ਪੀਰਕੋਟ ਮਰ ਗਿਆ, ਰਾਮਪੁਰਾ ਜ਼ਿਲ੍ਹੇ ਦਾ, ਰਾਮਪੁਰਾ ਜ਼ਿਲ੍ਹਾ ਕਹਿ ਗਿਆ ਬਠਿੰਡੇ ਜ਼ਿਲ੍ਹੇ ਰਾਮਪੁਰੇ ਹਲਕੇ 'ਚ ਆਉਂਦਾ ਹੈਗਾ ਪੀਰਕੋਟ ਪਿੰਡ, ਉੱਥੋਂ ਦਾ ਮੁੰਡਾ ਮਰ ਗਿਆ, ਲੰਬਾ ਲੰਜਾ 22-23 ਸਾਲਾਂ ਦਾ ਨੌਜਵਾਨ। ਇੱਕ ਦੋ ਭਰਾਵਾਂ ਦੋ ਭੈਣਾਂ ਦਾ ਪੂਰੇ ਤਕੜੇ ਵਧੀਆ ਸਰਦੇ ਵਰਦੇ ਘਰ ਦਾ ਮੁੰਡਾ ਬਠਿੰਡੇ ਦੇ ਮਾਈਸਰਖਾਨੇ ਆ ਕੋਟ ਸ਼ਮੀਰ ਪਿੰਡ ਦਾ ਮਰ ਗਿਆ। ਹੋਰ ਇਹ ਪਤਾ ਲੱਗ ਗਿਆ ਆਪਾਂ ਨੂੰ ਵੀ ਆਹ ਦੋ ਜੈਨ ਮਰੇ ਨੇ, ਤੇ ਤਿੰਨ ਸਾਡੀ ਪਾਣੀ ਦੀ, ਦੋ ਦਾ ਪਾਣੀ ਦੀ ਟੈਂਕੀ ਕੋਲੋਂ, ਚੌਥੇ ਪੰਜਵੇਂ ਦਾ ਚੌਥੇ ਵੀਡੀਓ ਪਾਣੀ ਦੀ ਟੈਂਕੀ ਕੋਲੋਂ ਮਰ ਗਏ।
ਜਿਹੜੇ ਪਤਾ ਹੀ ਨਹੀਂ ਲੱਗੇ।
ਮੈਂ ਨਾਂ ਵੀ ਦੱਸਦਾ, ਇੱਕ ਦਾ ਲਖਣ ਸੀ, ਦੂਜੇ ਦਾ ਨਾਮ ਮੈਨੂੰ, ਦੋ ਹੋਰ ਮਰ ਗਏ ਉਹਦੇ ਨਾਲ, ਦੋ ਪਾਣੀ ਦੀ ਟੈਂਕੀ ਕੋਲੋਂ, ਇੱਕ ਉਹ ਫੌਜੀ ਕੋਲੋਂ। ਤੇ ਉਹ ਪਤਾ ਕੀ ਕਰਦੇ ਨੇ, ਅਗਲੇ ਦੇ ਪਰਿਵਾਰ ਨੂੰ ਡਰਾ ਲੈਂਦੇ ਨੇ, ਮਿੰਟੋ ਮਿੰਟ ਭਾਜੜ ਵਧਾਇਆ ਕਦੇ ਭੇਡਾਂ ਚਮਚੇ ਜਿਹੜੇ ਵੀ ਸਾਡੀ ਬਦਨਾਮੀ ਨਾ ਹੋਵੇ, ਵੱਡੇ ਇੰਟੈਲੀਜੈਂਸੀ ਉੱਥੇ ਪਹੁੰਚ ਜਾਂਦੇ ਨੇ ਵੀ ਚੱਕ ਕੇ ਸੰਸਕਾਰ ਦਿਓ, ਬਸ ਸੰਸਕਾਰ ਦਿਓ, ਸਾਇਲੈਂਟ ਅਟੈਕ ਦਾ ਨਾਂ ਜਾਂ ਕਹਿ ਦੇਣਗੇ ਫਾਹਾ ਲੈ ਗਿਆ। ਵੀ ਯਾਰ ਫਿਰ ਆਪਦੇ ਮਰਨਗੇ ਤੁਹਾਨੂੰ ਫਿਰ ਉਹਦੇ ਪਤਾ ਲੱਗੂ। ਆਪਾਂ ਕਹਿੰਦੇ ਨਹੀਂ ਵੈਸੇ ਕਿਸੇ ਦਾ ਪੁੱਤ ਨਾ ਮਰੇ, ਮੈਂ ਨਹੀਂ ਕਹਿੰਦਾ ਕੋਈ ਕਿੱਡਾ ਹੀ ਪਾਪੀ ਹੈ, ਕਿਸੇ ਦਾ ਪੁੱਤ ਨਾ ਮਰੇ ਯਾਰ, ਪਰ ਜਿੱਦੇ ਤੁਹਾਡੇ ਆਪਦੇ ਮਰਨਗੇ ਫੇਰ ਵੀ ਐਂ ਚੱਕ ਕੇ ਸੈਂਤੋਗੇ, ਕਿਉਂ ਇਹ ਅੱਗ ਹੈ ਯਾਰ, ਇਹਨੇ ਕਿਹੜਾ ਦੇਖਣਾ ਕਿਸੇ ਦਾ ਬੱਚਾ। ਤੁਹਾਡੇ ਬੱਚੇ ਵੀ ਮੇਰੇ ਬੱਚਿਆਂ ਵਰਗੇ ਨੇ, ਮੈਂ ਤਾਂ ਸਭ ਦੇ ਬੱਚੇ ਬਚਾਉਣ ਲਈ ਲੜ ਰਿਹਾ ਭਰਾਵਾ, ਤੇ ਲੜੂੰਗਾ ਅਖੀਰ ਤੱਕ। ਮੇਰੇ ਤੇ 7 ਪਰਚੇ ਸਾਡੇ ਤੇ ਚੱਲ ਰਹੇ ਨੇ, 2-3 ਆਉਣ ਦਾ ਬੇ ਨੇ, ਕਿੰਨੇ ਮਰਜ਼ੀ ਪਾਈ ਜਾਣ, ਅਸੀਂ ਨਹੀਂ ਡਰਦੇ, ਚੜ੍ਹਦੀ ਕਲਾ 'ਚ ਰਹਾਂਗੇ। ਜਿਹੜੀਆਂ ਗੱਲਾਂ ਤੇ ਅਸੀਂ ਅੱਜ ਤੱਕ ਕਦੇ ਕਿਸੇ ਤੋਂ ਪੰਜੀ ਲੈਤੀ ਵੀ ਨਹੀਂ, 3 ਸਾਲ ਹੋ ਗਏ ਲੜਦਿਆਂ ਨੂੰ, 7 ਪਰਚੇ ਹੋ ਗਏ, ਜ਼ਮਾਨਤ ਵਾਸਤੇ ਨਹੀਂ ਕਿਸੇ ਤੋਂ ਪੰਜੀ ਲੈਤੀ, ਕੋਈ ਆਉਣ ਜਾਣ ਖਾਤਰ ਨਹੀਂ ਕਿਸੇ ਤੋਂ ਪੰਜੀ ਲੈਤੀ, ਕੋਈ ਸਾਬਤ ਕਰਦੇ। ਹਾਂ, ਕੁਛ ਕੁ ਮੇਰੇ ਯਾਰ ਦੋਸਤ ਨੇ ਉਹ ਨਾਲ ਦੇ ਪਾ ਲੈਂਦੇ ਨੇ ਸਾਂਝਾ ਰੁਪਈਆ, ਦੇ ਬਾਹਰ ਅੰਦਰ ਜਾਂਦੇ ਆ ਹਨਾ, 200-200 300-300 ਰੁਪਈਆ, ਕਿਉਂ ਇੰਨਾ ਕੁ ਤੇਲ ਦਾ ਖਰਚਾ ਹੁੰਦਾ, ਜੇ ਕਿਤੇ ਬਾਹਰ ਦੂਰ ਆਉਣਾ ਜਾਣਾ ਛੱਡਤਾ ਵੀ ਇਕੱਠਾਂ ਕੋਟਾਂ 'ਚ।
ਝੋਟੇ ਕਿਵੇਂ ਦੇਖਦੇ ਹੋ, ਫਿਲਮ ਆਣੀ ਸੀ ਪੰਜਾਬ 95 ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ, ਪਰ ਸਰਕਾਰ ਵੱਲੋਂ ਕਿਤੇ ਨਾ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ ਉਸ ਦੇ ਵਿੱਚ ਕੱਟ ਲਾਏ ਜਾਣ, ਤੇ ਉਹ ਫਿਲਮ ਹਜੇ ਤੱਕ ਰਿਲੀਜ਼ ਨਹੀਂ ਹੋਈ।
ਵੈਸੇ ਤਾਂ ਕੱਟ ਤੇ ਕਹਿੰਦੇ ਦਲਜੀਤ ਤੇ ਖਾਲੜਾ ਸਾਹਿਬ ਦੀ ਸਾਡੀ ਮਾਤਾ ਜੀ ਖੜੇ ਨੇ, ਸਟੈਂਡ ਵੀ ਕੱਟ ਨਹੀਂ ਲੱਗਣ ਦਿੰਦੇ, ਪਰ ਯਾਰ ਬਾਈ ਕੀ ਲੋੜ ਆ ਕੱਟਾਂ ਦੀ, ਹੋਰ ਕਿੰਨਾ ਕੁਛ ਬਣਦਾ ਉਹ ਤੇ ਕੱਟ ਲਾਉਂਦੇ ਨੇ। ਉਹ ਕੱਟ ਕਿਉਂ ਲਾ ਰਹੇ ਨੇ? ਉਹ ਸਾਰੀ ਜਿਹੜੀ ਅਸਲ ਚੀਜ਼ ਆ ਉਹ ਕੱਢ ਦੇਣਗੇ ਵੀ ਸਿੱਖਾਂ ਤੇ ਜੋ ਜ਼ੁਲਮ ਹੋਇਆ, ਅਸਲੀ ਕੋਈ ਝੂਠ ਤਾਂ ਨਹੀਂ ਹੈਗਾ, ਤਾਂ ਝੂਠ ਹੋਵੇ ਅਸਲੀ ਹੁਣ ਉਹ ਕਿਉਂ ਬੰਦ ਕਰਾ ਰਹੇ ਨੇ? ਹੋਰ ਚੀਜ਼ਾਂ ਤੇ ਨਹੀਂ ਕੱਟ ਲਾਉਂਦੇ, ਇਹਨਾਂ ਦੀਆਂ 50 ਆਉਂਦੀਆਂ ਨੇ, ਕਸ਼ਮੀਰ ਫਾਈਲ ਵਰਗੀਆਂ ਫਿਲਮਾਂ, ਇਹਨਾਂ ਨੇ ਕੀ ਕੁਛ ਬਣਾ ਕੇ ਆਪ ਐਮਰਜੈਂਸੀਆਂ ਉਹ ਬਣਾਤੀ ਹਨਾ, ਆਹ ਕੰਗਣਾ ਕੁੰਗਣਾ ਹੋਰ ਕਿੰਨੀਆਂ ਆਉਂਦੀਆਂ ਨੇ, ਗੰਦੀਆਂ ਮੰਦੀਆਂ ਕਿੰਨੀਆਂ ਫਿਲਮਾਂ ਆਉਂਦੀਆਂ ਨੇ।
ਐਮਰਜੈਂਸੀ ਆਈ ਹੈ ਜਿਹ 'ਚ ਸਿੱਖਾਂ ਨੂੰ।
ਇਹ ਸਿੱਖਾਂ ਦੀ ਨਾਲ ਜੋ ਹੋਇਆ ਉਹਦਾ ਕੁਛ ਕੁ ਪਰਸੈਂਟ ਦਿਖਾਉਣਾ ਸੀ ਇਹਨਾਂ ਨੇ, ਉਹਦੇ 'ਚ ਵੀ ਇਹਨਾਂ ਨੇ ਕਹਿੰਦੇ ਕੱਟ ਲਾ ਰਹੇ ਨੇ। ਉਹ ਕੱਟ ਲਾ ਕੇ ਫੇਰ ਵੀ ਜੇ ਦਿਖਾ ਦੇਣਾ, ਜੇ 5% 1% ਵੀ ਸਿੱਖਾਂ ਤੇ ਹੋਇਆ ਜ਼ੁਲਮ ਦਿਖਾ ਦੇਣਾ, 1% ਵੀ, ਕੱਲੇ ਖਾੜਕੂਬਾਦ ਦੇ ਦੌਰ ਦਾ, ਪਿਛਲਾ ਛੱਡ ਦੇ ਤੂੰ, ਚਰਖੜੀਆਂ ਤੇ ਚੜਿਆਂ ਵਾਲਾ ਇਤਿਹਾਸ ਛੱਡ ਦੇ ਤੂੰ, ਖਾੜਕੂਬਾਦ ਦਾ ਦੌਰ 1966 ਤੋਂ ਲਾ ਜਾਂ ਨਿਰੰਕਾਰੀ ਕਾਂਡ ਤੋਂ ਬਾਅਦ ਲਾ, 93 ਤੱਕ ਦੀ ਦਿਖਾ ਦੇਣਾ, ਵਿੱਚੇ 84, ਉਹਦਾ 5% ਦਿਖਾ ਦੇਣਾ ਵੀ ਕੀ ਕੁਛ ਸਾਡੇ ਨਾਲ ਹੋਇਆ, ਸਾਡੀਆਂ ਮਾਵਾਂ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਭਰਾਵਾਂ ਨਾਲ, ਸਾਡੇ ਦਮਾਲਾ ਬੰਨ੍ਹਦੇ ਬੱਚਿਆਂ ਨਾਲ, ਸਾਡੇ ਸਿਰ ਤੇ ਜਿਹਦੇ ਜਿਹਦੇ ਨਾਂ ਪਿੱਛੇ ਸਿੰਘ ਲੱਗਦਾ, ਉਹਨਾਂ ਨਾਲ ਕੀ ਕੁਛ ਹੋਇਆ, ਕੀ ਕੁਛ KPS Gill ਬੁੱਚੜ ਤੇ ਜਿਹੜੇ ਉਹਦੇ ਨਾਲ ਸਮੇਤ ਸ਼ੈਣੀ ਹੈਗਾ ਤੇ ਜਿਹੜੇ ਹੋਰ ਨੇ ਕਰਿਆ, ਉਹ ਭੁਗਤਣਗੇ। ਉਹ ਕਹਿੰਦੇ ਨਾ ਆਖਰੀ ਤੇ ਗੰਦ ਨਿਕਲਦਾ ਹੁੰਦਾ ਇਹਦਾ ਵਿੱਚ, ਬੁੱਚੜ ਦਾ ਗੰਦ ਨਿਕਲਦਾ। ਇਹਦੇ ਜੋ ਗੰਨਮੈਨ ਸੀ ਵੀ ਬਹੁਤ ਔਖਾ ਰੜਕ ਰੜਕ ਮਰਿਆ, ਬਹੁਤ ਔਖਾ ਰੜਕ ਰੜਕ ਮਰਿਆ। ਹੋਣੀ ਦਾ ਕੋਈ ਪਤਾ ਨਹੀਂ ਕਿਸ ਨੂੰ ਕੀ ਆਉਣੀ ਹੈ। ਗੱਲ ਕਰ ਯਾਰ, ਜ਼ੁਲਮ ਕਿਉਂ ਕਰਦੇ ਹੋ? ਤੇ ਜੇ ਹੁਣ ਉਹ ਜ਼ੁਲਮਾਂ ਨੂੰ ਦਿਖਾ ਰਹੀ ਹੈ ਦਾਸਤਾਨ, ਉਹਦੀ ਸ਼ੋਅ ਹੋ ਰਹੀ ਹੈ, ਤਾਂ ਉਹ ਸ਼ੋਅ ਨਹੀਂ ਹੋਣ ਦਿੰਦੇ। ਤੇ ਜ਼ੁਲਮ ਇਹ ਕਿਹੜਾ ਹੁਣ ਕਿਹੜਾ ਕਰ ਨਹੀਂ ਰਹੇ, ਹੁਣ ਕਿਹੜਾ ਕਰ ਨਹੀਂ ਰਹੇ। ਕਿੰਨੇ ਐਨਕਾਊਂਟਰ ਹੋ ਗਏ ਝੂਠੇ, ਪੀਲੀਭੀਤ ਲਿਆ ਕੇ ਮਾਰਤੇ, ਆਹ ਗੋਨੇ ਵਾਲਾ ਮੁੰਡਾ ਕੁੱਟ-ਕੁੱਟ ਕੇ ਮਾਰਤਾ ਹਨਾ, ਉਹ ਵਿਚਾਰਾ ਇੱਕ ਜਵਾਕ ਸੀ, ਉਹਨਾਂ ਨੇ ਪਟਿਆਲੇ ਵਾਲਿਆਂ ਨੇ ਮਾਰਤਾ ਚੱਕ ਕੇ, ਕਰਨਲ ਬਾਠ ਦੇ ਮੁੱਦੇ ਵੇਲੇ ਉੱਠਿਆ ਵਾਲਾ ਮੁੱਦਾ ਹਨਾ। ਹੋਰ ਰੋਜ਼ ਐਨਕਾਊਂਟਰ ਹੋ ਰਹੇ, ਰੋਜ਼ ਐਨਕਾਊਂਟਰ ਸਟੋਰੀ 21 ਵੀ ਪਿਸਤੌਲ ਧਰਿਆ ਸੀ ਚੱਕ ਕੇ, ਕੱਲ ਪਰਸੋਂ ਨੂੰ ਕੀ ਪਤਾ ਤੇਰੇ ਮੇਰੇ ਵਰਗੇ ਦਾ ਹੀ ਬਣਾ ਦੇਣਾ ਵੀ ਇਹਨਾਂ ਨੂੰ ਬੜਾ ਬੋਲਦੇ ਰਹੇ ਮਾਰੋ ਹਨਾ, ਤੇ ਸਟੋਰੀ ਕੋਈ ਮਰਜ਼ੀ ਬਣਾ ਦਿੰਦੇ ਨੇ, ਇਹ ਐਂ ਕਰਦਾ ਸੀ, ਇਹ ਐਂ ਕਰਦਾ ਸੀ, ਸਟੋਰੀਆਂ ਇਹਨਾਂ ਕੋਲੇ ਹੁੰਦੀਆਂ ਨੇ। ਤੇ ਉਹ ਜਿਹੇ ਲੋਕ ਕਾਮਲੇ ਨੇ ਜੋ ਇਹਨਾਂ ਦੀ ਸਟੋਰੀਆਂ ਤੇ ਵਿਸ਼ਵਾਸ ਕਰ ਲੈਂਦੇ ਨੇ। ਕੱਲ ਨੂੰ ਫਿਰ ਤੁਹਾਡੇ ਘਰੇ ਵੀ ਸਟੋਰੀ ਸਭ ਦੀ ਵਾਰੀ ਆਊ, ਲੋਕੋ ਉੱਠੋ ਲੜੋ।
ਤੁਸੀਂ KPS Gill ਦੀ ਗੱਲ ਕੀਤੀ ਹੈ, KPS Gill ਨੂੰ ਪੂਰੀ ਸਿੱਖ ਕੌਮ ਦੇ ਵਿੱਚ ਬੁੱਚੜ ਕਿਹਾ ਜਾਂਦਾ, ਪਰ KPS Gill ਦੇ ਭਰਾ ਦਾ ਪਿੱਛੇ ਜੇ ਇੰਟਰਵਿਊ ਆਂਦਾ, ਉਸਨੇ ਮਸੀਹਾ ਬਣਾ ਕੇ ਪੇਸ਼ ਕੀਤਾ ਤੇ ਇਹ ਵੀ ਕਿਹਾ ਕਿ ਕਈ ਲੋਕ ਸਾਨੂੰ ਮਿਲਦੇ ਆ ਕਿ ਉਹ ਕਹਿੰਦੇ KPS Gill ਵਧੀਆ ਬੰਦਾ ਬਹੁਤ ਸੀ, ਇਹੋ ਜਿਹਾ ਅਫਸਰ ਫਿਰ ਆਵੇ।
ਉਹ ਬੀਬੀ ਪੂਨਮ ਨੇ ਦੱਸਿਆ ਤਾਂ ਹੈਗਾ ਸਾਰਾ ਕੁਝ ਉਹਦੇ ਬਾਰੇ। ਚਲੋ ਅਗਲੇ ਦਾ ਭਰਾ ਅਗਲਾ ਦੇ ਭਰਾ ਨੂੰ ਕਹੂਗੀ, ਅਗਲਾ ਦਾ ਭਰਾ ਅਗਲਾ ਦੇ ਭਰਾ ਨੂੰ ਕਹੂਗੀ, ਲੋਕਾਂ ਨੂੰ ਪਤਾ ਨਾ, ਲੋਕਾਂ ਨੂੰ ਪੁੱਛੋ ਰਿਐਲਿਟੀ ਕੀ ਹੈ ਹਨਾ।
ਬਜਾਜ।
ਐ ਤਾਂ ਹੁਣ ਯਾਰ ਇੰਦਰਾ ਗਾਂਧੀ ਨੂੰ ਇੰਦਰਾ ਗਾਂਧੀ ਦੇ ਜਵਾਕ ਨਹੀਂ ਮਾੜਾ ਕਹਿੰਦੇ, ਬੱਚੇ ਨਹੀਂ ਮਾੜਾ ਕਹਿੰਦੇ।
ਹਾਂ
ਆਹ ਭਗਵੰਤ ਮਾਨ ਤੀ ਲਾ ਲਓ ਹੁਣ, ਇਹਨੂੰ ਇਹਦੇ ਭਗਤ ਕਹਿੰਦੇ ਨੇ ਸਾਡਾ ਭਗਵੰਤ ਮਾਨ ਜਿੰਦਾਬਾਦ ਹੈ, ਜਾ ਜਾ ਘਰ ਨਸ਼ਾ ਘਰ ਘਰ ਵਿਕ ਰਿਹਾ, ਨਸ਼ਾ ਨਹੀਂ ਬੰਦ ਹੋਇਆ, ਘਰ ਘਰ ਵਿਕ ਰਿਹਾ। ਇਹਨਾਂ ਦੀ ਸਰਕਾਰ ਨੇ, ਮੈਂ ਆਹ ਤੁਹਾਡੇ ਚੈਨਲ ਤੇ ਕਹਿਣਾ, ਮੇਰੇ ਤੇ ਸਭ ਤੋਂ ਵੱਧ ਝੂਠੇ ਪਰਚੇ ਪਾਏ ਨੇ ਇਹਨਾਂ ਨੇ। ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਿਆ, ਆਪਣੀ ਕਾਪੀ ਕਰੀ, ਆਪਾਂ ਨਸ਼ਿਆਂ ਵਿਰੁੱਧ ਲੜਨ ਲੱਗੇ, ਸਾਡੀ ਟੀਮ ਸਾਰੀ ਜਾਣੀ ਟੀਮ ਸੀਗੀ, ਨਸ਼ਿਆਂ ਵਿਰੁੱਧ ਲੜਾਈ ਸ਼ੁਰੂ ਕਰੀ।
ਜੀ, ਕਮਿਸ਼ਨਰ ਸਾਹਿਬ ਦਾ।
ਹਾਂ, ਇਹਨਾਂ ਨੇ ਉਹਨੂੰ ਦੇਖ ਕੇ ਉਹ ਕਾਪੀ ਕਰੀ ਵੀ ਇਹ ਪਿੰਡਾਂ 'ਚ ਜਾਣ ਲੱਗ ਗਏ, ਪਿੰਡਾਂ 'ਚ ਬਾਹਰ ਲੋਕਾਂ ਨੂੰ ਐ ਸੀ ਵੀ ਚਲੋ ਕੁਛ ਕਰਨਗੇ, ਪਰ ਹੁਣ ਉਹ ਲੋਕ ਰੋ ਰਹੇ ਨੇ ਵੀ ਇੱਥੇ ਕਰਕੇ ਗਏ ਸੀ। ਮੈਂ ਰੋਜ਼ ਵੀਡੀਓ ਦੇਖਦਾ, ਇੱਕ ਜਲਾਲਾਬਾਦ ਦੀ ਬੀਬੀ ਕਹਿ ਰਹੀ ਆ ਵੀ ਸਾਡੇ ਪਿੰਡ 'ਚ ਉਹ ਕਰਕੇ ਗਏ, ਸਾਡੇ ਪਿੰਡ 7 ਮੁੰਡੇ ਮਰ ਗਏ। ਉਹ ਬਾਬਾ ਜੀ ਕਹਿ ਰਹੇ ਨੇ ਵੀ ਸਾਡੇ ਪਿੰਡ ਪ੍ਰੋਗਰਾਮ ਕਰਿਆ, ਸਾਡੇ ਮੇਰਾ ਬੱਚਾ ਮਰ ਗਿਆ। ਝਨੀਰ ਪ੍ਰੋਗਰਾਮ ਕਰਿਆ ਥਾਈ ਕੋਲੇ, ਉਹਨਾਂ ਦਾ ਮੁੰਡਾ ਮਰ ਗਿਆ, ਉਹ ਕਹਿੰਦੇ ਸਾਰਾ ਪਾਣੀ ਸਾਡੇ ਘਰੋਂ ਕੁਰਸੀਆਂ ਗਈਆਂ। ਯਾਰ ਵੀ ਤੁਸੀਂ ਜੇ ਕਰਿਆ ਤਾਂ ਚੱਜ ਨਾਲ ਕਰ ਦੋ।
ਹੂੰ।
ਇਹ ਇੰਨੇ ਚਿਰ ਚ ਨਸ਼ਾ ਬੰਦ ਕਰ ਸਕਦੇ ਜੇ ਸਰਕਾਰ ਤੇ ਪੁਲਿਸ ਚਾਵੇ। ਕਿੱਡੀ ਗੱਲ ਆ ਯਾਰ।
ਕਿਵੇਂ ਦੇਖਦੇ ਹੋ ਬਾਈ ਬਿਕਰਮ ਮਜੀਠੀਆ ਤੇ ਜੋ ਕਾਰਵਾਈ ਹੋਈ ਆ? ਵਿਕਰਮ ਮਜੀਠੀਆ ਨੂੰ ਆਪਾਂ ਸਾਰੇ ਜਾਣਦੇ ਆ ਕਿ ਇਹਨਾਂ ਦੀਆਂ ਪੁਸ਼ਤ ਪਨਾਹੀਆਂ ਇਹਨਾਂ ਨੇ ਕਿਵੇਂ ਕੀਤੀਆਂ ਨਸ਼ੇ ਵਾਲਿਆਂ ਦੀਆਂ, ਅੱਜ ਕਾਰਵਾਈ ਹੋਈ ਆ ਤੇ ਕਿਵੇਂ ਦੇਖਦੇ ਹੋ?
ਕਾਰਵਾਈ ਯਾਰ ਕਿਹੜੀ ਕਾਰਵਾਈ ਹੈ? ਕਿਹੜੀ FIR ਹੈ ਜਾਲੀ ਉਹ ਬਣਾਉਣ ਦੀ? ਇਹੀ ਆਈਆਂ, ਇਹ ਲੀਡਰ ਇੱਕ ਦੂਜੇ ਦੇ ਹੁੰਦੇ ਨੇ, ਚਾਚੇ ਤਾਇਆਂ ਦੇ ਪੁੱਤ ਹੁੰਦੇ ਨੇ। ਆਪਾਂ ਮਜੀਠੀਏ ਦੀ ਗੱਲ ਵਿੱਚ ਰੱਖ ਤੂੰ, ਵਿਜੇ ਸਿੰਗਲਾ ਜੀ, ਇਹਨਾਂ ਨੇ ਖੁਦ ਫੜੇ ਕਰਪਸ਼ਨ ਦੇ ਪਰਚੇ 'ਚ ਤੇ ਆਪ ਹੀ ਇਹਨਾਂ ਨੇ ਕਲੀਨ ਚਿੱਟ ਦੇਤੀ। ਆਪ ਫੜੇ, ਆਪ ਵੀਡੀਓ ਬਣਾਈ, ਅਸੀਂ ਜ਼ੀਰੋ ਟੋਲਰੈਂਸ ਕਰਾਂਗੇ, ਅਸੀਂ ਨਹੀਂ ਭ੍ਰਿਸ਼ਟਾਚਾਰ ਸਹਿਣ ਕਰਦੇ, ਮੈਂ ਖੁਦ ਪਰਚਾ ਦੇਖ ਕੇ ਸਾਰਾ ਕੁਝ। ਤੇ ਹੁਣ ਭਾਈ ਤੁਸੀਂ ਆਦਾ ਥੁੱਕ ਕੇ ਕਿਵੇਂ ਵਾਪਸ ਨਿਕਲ ਲਿਆ?
ਹੂੰ।
ਔਰ ਉਹਨੇ ਸਾਰੀ ਉਹ ਜਲੰਧਰ ਵਾਲਾ ਕੌਣ ਆ, ਉਹ ਰਤਨ ਕੇ ਕੌਣ ਆ, ਜਿਹੜਾ ਇੱਕ ਹੋਰ ਫੜਿਆ ਨਵਾਂ ਇਹਨਾਂ ਦਾ, ਉਹ ਜਲੰਧਰ ਦਾ ਕਿ ਲੁਧਿਆਣੇ ਦਾ, ਉਹ ਸਾਰਾ ਕੁਝ ਦੱਸ ਰਿਹਾ ਸੀ ਵੀ ਪਰਚਾ ਪੈਸਾ ਐ ਜਾਂਦਾ ਜੀ, ਫਲਾਨੇ ਫਲਾਨੀ ਬੀਬੀ ਕੋਲੇ ਪੈਸਾ ਜਾਂਦਾ ਹੈ।
ਹੂੰ।
ਉਹ ਪੋਲਾਂ ਖੋਲ ਰਿਹਾ ਸੀ ਵੀ ਮੇਰੇ ਥਰੂ ਆ ਫਲਾਨੇ ਇੱਕ ਘਰ 'ਚ ਚਾਰ ਚਾਰ ਪੀਏ ਰੱਖ ਰੱਖੇ ਨੇ ਪੈਸਾ ਫੜਨ ਨੂੰ, ਵੀ ਐ ਇੱਕ ਘਰ 'ਚ ਚਾਰ ਪੀਏ ਬੈਠੇ ਨੇ, ਵੀ ਤੁਸੀਂ ਇੱਧਰ ਨਾ ਆਓ, ਬੀਬੀ ਜੀ ਕੋਲੇ ਆ ਜਾਓ, ਤੁਸੀਂ ਭਾਬੀ ਜੀ ਕੋਲੇ ਆ ਜਾਓ, ਤੁਸੀਂ ਮਾਤਾ ਜੀ ਕੋਲੇ ਆ ਜਾਓ, ਐਂ ਬੈਠੇ ਨੇ ਪੀਏ ਅਲੱਗ-ਅਲੱਗ ਚਾਰ, ਵੀ ਅਸੀਂ ਕੰਮ ਕਰਵਾਵਾਂਗੇ, ਅਸੀਂ ਕੰਮ ਕਰਾਵਾਂਗੇ।
ਅੱਛਾ।
ਸੋਚਿਆ ਸੀ ਕਦੇ ਤੂੰ ਇਹ 17 17 18 18 ਟੂਰ ਫੋਰਨ ਦੇ ਕਿੱਥੋਂ ਆ ਰਿਹਾ ਇੰਨਾ ਪੈਸਾ ਜੀ?
ਹੂੰ।
ਕੌਣ ਲੈ ਕੇ ਆ ਰਿਹਾ?
ਥਾਂ ਥਾਂ।
ਇਹਨਾਂ ਦੇ MLA ਲਾ ਰਹੇ ਨੇ 10 12 ਟੂਰ, ਜਿਹੜੇ ਮੋਬਾਈਲਾਂ ਦਾ ਕੰਮ ਕਰਦੇ ਸੀ। ਆਪਦੇ ਬੰਦਿਆਂ ਦੀ ਜਾਂਚ ਕਰੋ, ਹਾਂ, ਆਪਦੇ ਬੰਦਿਆਂ ਦੀਆਂ ਪ੍ਰਾਪਰਟੀਆਂ ਜਾਂਚ ਕਰਨ ਇਹ, ਆਪਦੇ MLA ਦੀਆਂ, ਆਪਦੇ ਵਿਧਾਇਕਾਂ ਦੀਆਂ, ਮਾਨਸਾ ਵਾਲੇ ਦੀ ਕਰ ਲੈਣ, ਮਾਈਸਰਖਾਨੇ ਵਾਲੇ ਦੀ ਕਰ ਲੈਣ, ਗੋਲਡੀ ਕੰਬੋਜ ਦੀ ਕਰ ਲੈਣ, ਮੈਂ ਨਾਂ ਲੈ ਰਿਹਾ ਗਿਣੀ ਚੱਲ, ਨਰਿੰਦਰ ਕੌਰ ਭਰਾ ਦੀ ਕਰ ਲੈਣ, ਮੀਤ ਹੇਅਰ ਦੀ ਕਰ ਲੈਣ, ਤੇ ਇੱਕੋ ਜੋੜੇ ਮਾਜਰਾ ਕੌਣ ਸੀ ਉਹਦੀ ਕਰ ਲੈਣਾ ਜਿਹਦੇ 100 ਕਰੋੜ ਚ ਗਿਆ ਸੀ, ਇੱਕੋ ਸ਼ਰਾਰੀ ਦੀ ਕਰ ਲੈਣਾ ਜਿਹਦੇ ਮੁੰਡਾ ਜਿਹਦੇ ਘਰੇ ਗੋਲੀ, ਜਿਹਦੇ 25 ਲੱਖ ਸ਼ਰੇਆਮ ਉਹਨੇ ਰੁਪਈਏ ਮੰਗੇ ਉਹ ਤੋਂ ਵੀ ਇੰਨੇ ਰੁਪਈਏ ਦੇ, ਉਹਨੇ ਦੇ ਵੀ ਦਿੱਤੇ।
ਬਿਲਕੁਲ, ਹਾਂਜੀ। ਹੂੰ।
ਫੇਰ ਵੀ ਉਹ ਬੱਚਾ ਗਲਤੀ ਤਾਂ ਉਹਦੀ ਸੁਣੇ ਕਿਉਂ ਦਿੱਤਾ ਉਹ ਸਰਪੰਚ ਨੇ ਪੈਸੇ ਉੱਥੋਂ ਵਾਲੇ ਨੇ, ਉਹਨੇ ਆਪਦੇ ਗੋਲੀ ਮਾਰ ਕੇ ਫਿਰ ਸੁਸਾਈਡ ਕਰਿਆ। ਹੋਰ ਅਣਗਿਣਤ ਨੇ, ਮੈਨੂੰ ਕੋਈ ਬਾਹਲਾ ਪਤਾ ਨਹੀਂ। 45 ਬੰਦੇ ਇਹਨਾਂ ਦੇ BJP ਦੀ ਵਾਸ਼ਿੰਗ ਮਸ਼ੀਨ 'ਚ ਪੈਣਗੇ ਈਡੀ ਦੇ ਡਰ ਤੋਂ। ਜਿਵੇਂ ਹੁਣ ਇਹਨਾਂ ਨੇ ਮਜੀਠੀਆ ਚੱਕਿਆ, ਇਹਨਾਂ ਨੂੰ ਵੀ ਐਂ ਚੱਕਣਗੇ ਆਉਣ ਵਾਲੀ ਸਰਕਾਰ ਦੂਜੀ ਜਿਹੜੀ ਸੈਂਟਰ 'ਚ ਬਣੂ ਜਾਂ ਇੱਥੇ ਬਣੂ। ਮੈਂ ਤਾਂ ਕਹਿਣਾ ਸੱਚੇ ਪਾਤਸ਼ਾਹ ਲੋਕਾਂ ਨੂੰ ਇਹ ਗੱਲ ਸੋਚਣੀ ਤੇ ਵਿਚਾਰਨੀ ਚਾਹੀਦੀ ਹੈ, ਕੋਈ ਨੇਕ ਬੰਦੇ ਚੁਣੋ ਅਗਲੀ ਵਾਰ,
ਹੂੰ।
ਜਿਹੜੇ ਕੋਈ ਕਦੇ ਵੋਟਾਂ 'ਚ ਨਾ ਖੜੇ ਹੋਏ ਹੋਣ, ਜਮਾਂ ਸੱਚੀ ਹੋਣ, ਲੋਕਾਂ ਨਾਲ ਕੋਈ ਝੂਠ ਫਰੇਬ ਨਾ ਕਰਿਆ ਹੋਵੇ, ਕੋਈ ਠੱਗੀ ਨਾ ਮਾਰੀ ਹੋਵੇ, ਉਹੇ ਜਿਹੇ ਬੰਦੇ ਚੁਣੋ, ਆਪ ਖੜੇ ਕਰਕੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਮੌਕਾ ਦਿਓ ਤੇ ਦੇਖਿਓ ਫਿਰ ਦੁਨੀਆ ਸੁਧਰਦੀ। ਬਾਹਰਲੇ ਦੇਸ਼ਾਂ 'ਚ ਨਹੀਂ ਯਾਰ, ਫੋਰਨ ਕੰਟਰੀਆਂ 'ਚ ਲੋਕ ਚੰਗੇ ਨੇਤਾਂ ਨੂੰ ਚੁਣਦੇ, ਸਾਊਥ 'ਚ ਨਹੀਂ ਕਈ ਵਾਰ ਚੰਗੇ ਲੋਕ ਚੁਣੇ ਜਾਂਦੇ ਨੇ ਮੁੰਡੇ ਨੌਜਵਾਨ, ਜੋ ਲੋਕਾਂ ਖਾਤਰ ਲੜਦੇ ਨੇ ਜਾਂ ਲੋਕਾਂ ਖਾਤਰ ਬੋਲਦੇ ਨੇ, ਉਹਨਾਂ ਨੂੰ ਮੌਕਾ ਨਹੀਂ ਦਿੰਦੇ ਯਾਰ, ਉਹਨਾਂ ਨੂੰ ਤਾਂ ਇਹ ਜਿਤਾਉਂਦੇ ਨਹੀਂ, ਹਰਾ ਦਿੰਦੇ ਨੇ। ਫਿਰ ਅਗਲਾ ਕੀ ਕਰੇ? ਇਹ ਜ਼ੁਲਮ ਕਰਦੇ ਨੇ ਬੋਲਣ ਵਾਲੇ ਤੇ। ਲੈ ਮੈਂ ਕਿਉਂ ਕਹਿ ਰਿਹਾ ਬਈ, ਮੇਰੇ ਤੇ ਇਹ ਮੇਰੇ ਪਿਓ ਤੇ ਵੀ ਪਰਚਾ ਪਾਤਾ ਇਹਨਾਂ ਨੇ ਬਿਰਧ ਤੇ,
ਹੂੰ।
ਸਾਬਕਾ ਫੌਜੀ ਦੇ ਨਾਲ ਜਿਹਨੇ ਦੇਸ਼ ਦੀ ਸੇਵਾ ਕੀਤੀ ਆ।
ਸਾਬਕਾ ਫੌਜੀ ਨੇ। ਮੈਂ ਬੋਰਡ ਬਣਵਾ ਕੇ ਲਵਾਉਂਗਾ ਆਪਦੇ ਘਰੇ ਸੁਨਹਿਰੀ ਅੱਖਰਾਂ 'ਚ, ਉਦਘਾਟਨ ਕਰਵਾਉਂਗਾ, ਸੱਦੂੰਗਾ ਬੰਦਿਆਂ ਨੂੰ ਵੀ ਮੇਰਾ ਉਦਘਾਟਨ ਕਰੋ। ਇਹਨਾਂ ਨੂੰ ਪਹਿਲ ਹੈ। ਇਹ ਕਹਿੰਦੇ ਨਾ ਅਸੀਂ ਆਹ ਕੰਮ ਕਰਤਾ, ਸੜਕ ਬਣਾਤੀ, ਅਸੀਂ ਆਹ ਟੱਟੀਆਂ ਬਣਾਤੀਆਂ, ਫਲੱਸ਼ਾਂ ਬਣਾਤੀਆਂ, ਅਸੀਂ ਰੰਗ ਮਾਰਤਾ, ਪੁਰਾਣੇ ਇੱਥੇ ਉੱਲੂ ਕਹਿੰਦੇ ਸੀ, ਅਸੀਂ ਆਹ ਕਰਤਾ ਸੀ ਇੰਨਾ ਰੁਪਈਆ। ਮੈਂ ਵੀ ਕਿਹਾ ਵੀ ਤੁਸੀਂ ਕਰਿਆ ਹੀ 7 ਪਰਚੇ ਪਾਏ ਨੇ ਝੂਠੇ, ਇੱਕ ਦੋ ਕੈਂਸਲੇਸ਼ਨ ਹੋ ਗਏ, ਤੁਹਾਡਾ OSD ਆ ਕੇ ਕਹਿ ਕੇ ਗਿਆ ਖਬਰੇ ਭਾਈ। ਇਹ ਗੱਲਾਂ ਭਗਵੰਤ ਮਾਨ ਨੇ ਨਾ ਸੁਣੀਆਂ ਹੁਣ, ਮੈਨੂੰ ਐਂ ਵੀ ਨਹੀਂ ਪਤਾ ਹਨਾ। ਮੂਰਖ ਬਣੇ, ਹਮੀ ਖੁਦ ਬਣੇ, ਸਾਰੀ ਦੁਨੀਆ ਬਣੀ, ਜਿੱਤੇ ਕਿਵੇਂ 92 ਕਿਵੇਂ ਜਿੱਤ ਗਏ ਲੋਕ? ਹਜੇ ਮੈਂ ਪੁੱਛ ਲੈਣਾ, ਉਹ ਵੋਟਾਂ ਕਿਹਨੇ ਪਾਈਆਂ? ਹੱਥ ਨਹੀਂ ਖੜੇ ਕਰਦੇ ਵੀ ਪਾਈਆਂ 92 ਤਾਂ ਜਿੱਤੇ ਨੇ, ਸਾਰਿਆਂ ਨੇ ਪਾਈਆਂ ਨੇ।
ਮੁੱਕਰ ਜਾਂਦੇ ਆ।
ਕਿਉਂ? ਲੋਕਾਂ ਨੂੰ ਆਸ ਸੀ ਵੀ ਪੁਰਾਣਿਆਂ ਤੋਂ ਖਹਿੜਾ ਛਡਾਈਏ। ਹੁਣ ਹਰੇਕ ਮੁੱਖ ਇਹ ਗੱਲ ਕਹਿੰਦਾ, ਕੰਨਾਂ ਨੂੰ ਹੱਥ ਲਵਾ ਦੇ, ਕੰਨਾਂ ਨੂੰ ਹੱਥ ਲਵਾ ਲੈ। ਮੈਂ ਪਿੰਡਾਂ 'ਚ ਜਾਂਦਾ, ਲੋਕਾਂ 'ਚ ਜਾਂਦਾ, ਲੋਕਾਂ ਨੇ ਪੁਰਾਣੀਆਂ ਪਾਰਟੀਆਂ ਇਹਨਾਂ ਨੇ ਚੰਗੀਆਂ ਕਹਾਤੀਆਂ ਗੱਲ ਮਕਾ। ਲੋਕਾਂ ਦਾ ਪੁਰਾਤਨ ਮੋਹ ਜਾਗ ਗਿਆ ਪੁਰਾਣੀਆਂ ਪਾਰਟੀਆਂ ਨਾਲ। ਉਹ ਆਏ ਸੀ, ਉਹ ਧੱਕਾ ਇਹਨਾਂ ਦਾ ਨਹੀਂ ਕਰਦੇ ਸੀ, ਇਹਨਾਂ ਦਾ ਨਹੀਂ ਕਰਦੇ ਸੀ। ਮੇਰੇ ਤਾਂ ਕੋਈ ਨਾ, ਮੇਰੇ 'ਚ ਮੈਂ ਨਹੀਂ ਕਹਿੰਦਾ ਕੋਈ ਮੈਨੂੰ ਪਰਚਿਆਂ ਦੀ ਘਬਰਾਹਟ ਨਹੀਂ, ਮੈਂ ਪਹਿਲਾਂ ਵੀ ਪਰਚੇ ਝੱਲੇ ਨੇ, ਲੜਾਈ ਝਗੜਿਆਂ ਦੇ ਪਰਚੇ ਯਾਰੀ ਦੋਸਤੀ ਖਾਤਰ, ਕੋਈ ਝੂਠੇ ਪਰਚੇ ਨਹੀਂ ਪਏ, ਸੱਚੇ ਪਰਚੇ ਪਏ ਸੀ ਪੁਰਾਣੇ ਰਾਜਾਂ 'ਚ। ਤੇ ਇਹਨਾਂ ਦੇ ਰਾਜ 'ਚ ਇੱਕ ਵੀ ਸੱਚਾ ਨਹੀਂ, ਸਾਰੀ ਝੂਠੇ ਜਿੰਨੇ ਪਏ ਨੇ ਇਹਨਾਂ ਦੇ ਰਾਜ 'ਚ ਪਏ ਨੇ, ਅਗਰੀ ਦੇ ਪਾ ਰੱਖੇ ਨੇ। ਇੱਕ ਨਸ਼ਾ ਲੜਨ ਵਿਰੁੱਧ, ਤੇ ਨਸ਼ਾ ਅਗਰੀ ਦਾ ਵਿਕ ਰਿਹਾ, ਹਰੇਕ ਸ਼ਹਿਰ 'ਚ ਵਿਕ ਰਿਹਾ। 2-2 ਕਿੱਲੋ ਕਿੱਥੋਂ ਫੜ ਲੈਂਦੇ ਨੇ ਇਹ? 2 ਕਿੱਲੋ ਫੜ ਲੈਂਦੇ ਨੇ ਵੀ ਅਸੀਂ 2 ਕਿੱਲੋ ਫੜ ਲਿਆ, 2 ਕਿੱਲੋ
ਅੱਜ ਤਾਂ ਕਹਿੰਦੇ 35-40 ਕਿਲੋ ਫੜਿਆ।
ਫੜ ਲਿਆ, ਬਹੁਤ ਚੰਗੀ ਗੱਲ ਹੈ।
ਆਇਆ ਕਿਵੇਂ?
ਆਇਆ ਕਿੱਥੋਂ? ਕਿੰਨੇ ਦਿਨਾਂ ਬਾਅਦ 35-40 ਕਿੱਲੋ ਆਉਂਦਾ? ਐਂ ਵੀ ਦੇਖਣਾ ਵੀ ਅੱਜ ਤਾਂ ਫੜ ਲਿਆ ਤੇ ਅਗਰ ਕੱਲ ਨੂੰ ਕੌਣ ਫੜੂਗਾ? ਇੱਕ ਦਿਨ ਫੜ ਕੇ ਐ ਥੋੜੀ ਆ ਵੀ ਸਾਲ ਅਸੀਂ 35 ਕਿੱਲੋ ਫੜ ਲਿਆ, ਰੋਜ਼ ਰੋਜ਼ ਆ ਰਿਹਾ ਹੈ। ਆ ਵੀ ਨਾ ਪਟੇ ਮਾਰਨ ਚਾਰ ਕਿੱਥੋਂ ਲਿਆਇਆ ਦੱਸ ਤੂੰ, ਸਾਰਾ 35 ਕਿੱਲੋ ਵਾਲਾ 400 ਕਿੱਲੋ ਵਾਲਾ ਫੜਾ ਦੂ ਵੀ ਇੱਥੋਂ ਮੇਨ ਬੰਦਾ ਦੱਸ ਦੂ ਫਲਾਨੇ ਬੰਦੇ ਦਾ, ਫਿਰ ਕਾਰਵਾਈ ਨਹੀਂ ਹੁੰਦੀ। ਪਾਉਣ ਦਾ ਡਰਾਈਵਰਾਂ ਤੇ ਹੁੰਦਾ ਨਸ਼ਾ ਯਾਰ ਸਾਰਾ, ਜਿਹੜੇ ਅਗਲੇ ਦੇ ਵੱਡੇ ਬੰਦੇ ਡਰਾਈਵਰ ਰੱਖੇ ਹੋਏ 400 ਉਹ 40 ਕਿੱਲੋ ਵਾਲਾ ਦੇਖ ਲਿਓ, ਘਰੇ ਜਿਹਦੇ ਕੋਲੇ ਫੜਿਆ ਗਿਆ ਹੋਊਗਾ ਉਹ ਵਿਚਾਰਾ ਆਮ ਬੰਦਾ ਹੋਊਗਾ, ਕੋਈ ਉਹ ਕਰੋੜਾਂਪਤੀ ਨਹੀਂ ਹੋਣਾ। ਮੈਂ ਜਿਹੜੀ ਇਹਨਾਂ ਨੇ ਉਹ ਫੜੀ ਸੀ ਪੁਲਿਸ ਵਾਲੀ, ਉਹਦੀ ਮਾਂ ਉਹ ਤੋਂ ਪੁੱਛ ਲੈ, ਜਾਂਚ ਲੈ, ਮੈਨੂੰ ਦਿਓ, ਮੈਂ ਸਾਰਾ ਅਗਲਾ ਪਿਛਲਾ 5 ਮਿੰਟਾਂ 'ਚ ਕਢਾ ਦੂੰਗਾ। ਮੰਨ ਲੈ ਕਿਸੇ ਬੱਚੇ ਤੋਂ 10 ਗ੍ਰਾਮ ਪਰਚਾ ਫੜਿਆ, ਨਸ਼ਾ ਫੜਿਆ ਜਾਂਦਾ, ਇਹ 10 ਗ੍ਰਾਮ ਦਾ ਪਰਚਾ ਪਾ ਦਿੰਦੇ ਨੇ, ਉਹ ਆਪ ਖਾਂਦੇ ਹੁੰਦੇ ਨੇ। ਆਪ ਖਾਣ ਪੀਣ ਤੇ ਕਾਹਦਾ ਪਰਚਾ? ਉਹ ਤਾਂ ਖਾਂਦੇ ਨਸ਼ੇੜੀ ਨੇ। ਉਹ ਤਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿੱਥੋਂ ਲੈ ਕੇ ਆਏ ਹੋ, 100 ਗ੍ਰਾਮ ਵਾਲਾ ਦੱਸਣਗੇ, 100 ਗ੍ਰਾਮ ਵਾਲਾ ਕਿੱਲੋ ਵਾਲਾ ਦੱਸੂ, ਕਿੱਲੋ ਵਾਲਾ ਦੱਸ ਦੂ ਵੀ ਇੱਥੋਂ ਆਇਆ ਸਿਰੇ ਵਾਲੀ ਜੜ, ਫਿਰੋਜ਼ਪੁਰ ਤੋਂ ਆਇਆ, ਫਰੀਦਕੋਟ ਤੋਂ ਆਇਆ, ਅੰਮ੍ਰਿਤਸਰ ਤੋਂ ਆਇਆ, ਪਟਿਆਲੇ ਤੋਂ ਆਇਆ, ਸਰਦੂਲਗੜ੍ਹ ਤੋਂ ਆਇਆ, ਕਿੱਥੋਂ ਆਇਆ। ਹੱਬ ਬਣ ਰੱਖੀਆਂ ਨਸ਼ਾ ਵੇਚਣ ਦੀਆਂ, ਘਰੇ ਹੀ ਬਣੀ ਜਾਂਦੇ ਨੇ ਲੋਕਾਂ ਦੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗਲਤੀ ਮਲਤੀ ਕੋਈ ਮਾਫ ਕਰਿਓ।